ਚੱਲ ਓਏ।
ਚੱਲ ਬਾਈ ਪਲੇ ਆ।
ਓ ਯਾਰ, ਆ ਕੀ ਆ ਯਾਰ?
ਯਾਰ ਮੈਂ ਬਾਲ ਸੁੱਟ ਰਿਹਾ ਨਾ।
ਇਹ ਬਾਲ ਆ ਯਾਰ, ਕਿ ਬੰਦਾ ਨੂੰ ਭੇਜ ਯਾਰ ਤੂੰ।
ਫਿਰ ਮੇਰੀ ਗਲਤੀ ਨਹੀਂ, ਬੈਟਿੰਗ ਵਾਲੇ ਦੀ ਗਲਤੀ ਆ। ਮੈਂ ਕਿਵੇਂ ਮਾਰ?
ਖੇਡ ਉਹ ਤਾਂ ਜਿਵੇਂ ਮਰਜ਼ੀ ਕਰਾਵੇ।
ਓ ਯਾਰ, ਫਿਰ ਪਹਿਲਾਂ ਹੀ ਜ਼ਿਆਦਾ ਫਿਰ ਸਾਰੀਆਂ
ਉਹ ਐਂ ਨਹੀਂ ਹੁੰਦਾ, ਤੂੰ ਬੈਟਿੰਗ ਕਰਨ ਦਾ ਕਰ।
ਆ ਲੈ।
ਨਿਗਾਹ ਰੱਖੀ ਓਏ।
ਉੱਥੇ ਹੀ ਗਈ ਆ।
ਹਾਂ।
ਜਿਹੜੀ ਤੈਨੂੰ ਲੱਗਦੀ ਆ ਸਿੰਗਲ, ਜਿਹੜੀ ਤੈਨੂੰ ਲੱਗਦਾ ਵੀ ਮੈਂ
ਉੱਤੇ ਹੀ ਰੱਖੀ ਜਾਂਦਾ।
ਇੱਕ ਬਾਲ ਕਰਾ ਕੇ ਦੇਖ ਲਈ।
ਪਹਿਲੇ ਵਾਲੀਆਂ ਤੂੰ ਲਗਾ ਤੂੰ ਤਿੰਨ ਖਾਧੀਆਂ ਨਾ, ਉਹ ਗਲਤ ਹੋ ਗਿਆ ਤੇ ਅੰਦਰ ਹੀ ਖਾ ਗਿਆ।
ਓਏ ਉੱਠ ਕੇ ਬੈਠ, ਤੇਰੇ ਹੱਥ ਨਾ ਵੱਜੇ।
ਉਹ ਮੈਂ ਕੋਠੀ ਦੇਖਦਾ ਨਾ ਸਾਹਮਣੇ, ਮੈਨੂੰ ਉਹਦੀ ਸੋਹਣੇ ਵਾਲੀ ਕੋਠੀ ਯਾਦ ਆਉਂਦੀ ਆ। ਉਹ ਵੀ ਆਈ ਆ।
ਮੈਂ ਵੀ ਉਹੀ ਮੈਂ ਵੀ ਉਹੀ ਸੋਚਦਾ।
ਚਲੋ।
ਬਹੁਤ ਵਧੀਆ ਵਾਲੇ ਦੋ ਬਾਰਾਂ ਆਹ ਦੇ ਲੈ ਕਿਵੇਂ ਤੁਰਦੇ ਆ।
ਤੇ ਯਾਰ ਮਰਿਆ ਹੋਇਆ ਭੈਣ ਨਾਲ ਖਾਣਾ ਪਊ ਹੈ।
ਹਰਮਨ ਹੁਣੇ ਆਉਂਦੇ ਆ।
ਕੋਈ ਨਹੀਂ, ਮੈਚ ਪੂਰਾ ਕਰਾਂਗੇ।
ਉਹ ਛੱਕਾ ਸੀ ਇਹ।
ਓਕੇ।
ਡਬਲ ਕਰੀ।
ਸ਼ਾਬਾਸ਼ ਸ਼ਾਬਾਸ਼, ਰੋਕ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਚੌਕਾ।
ਚੌਕਾ।
ਤੇ ਉਹ ਕੀ ਕਹਿੰਦੇ ਆ, ਤਿੰਨ ਬੋਲਾਂ ਉਹ ਛੱਕਾ ਸੀਗਾ।
ਹੋ ਗਿਆ ਓਵਰ। ਥੋੜਾ ਤਿੰਨ ਬੋਲਾਂ ਹੋਈਆਂ ਤੇ ਸੋਲਾਂ ਰਨ ਕਰੇ।
ਹੁਣ ਆਇਆ ਚੱਲੇ ਨਾ ਛੱਕੇ ਛੁੱਕੇ ਤੇ।
ਤੈਨੂੰ ਕਿਹਾ ਹੀ ਨਾ ਕਰਾ ਓਵਰ, ਸਾਲਾ ਥੱਕਿਆ ਹੋਇਆ ਤੂੰ।
ਆਓ।
ਓਏ ਨਿਗਾਹ ਰੱਖੀ।
ਸਾਰਾ ਬੰਦਾ
ਬੜਾ ਲੰਬਾ ਓਏ।
ਸਾਰੀ ਬਾਉਂਡਰੀ ਓਏ,
ਵਾ ਕੀ ਕਰੀ ਨਾ?
ਪਾਈ ਹੋ ਗਏ।
ਓਏ ਸਾਰੀ ਬਾਉਂਡਰੀ ਦੇ ਕਿੱਥੇ ਗਈ ਸਾਲੀ।
ਸਾਲੇ ਨੂੰ ਕਿਹਾ ਵਾ ਨਾ ਲੈ ਓਵਰ।
ਪਲਾਸਟਿਕ ਦਾ ਹੈ ਹੀ ਇਹੀ ਕਰਾ ਹੋਗਾ ਭੈਣ ਚੋ।
ਬਾਈ ਹੋ ਗਏ।
ਚਾਰ ਬਾਲਾਂ ਬਾਈ।
ਹਾਂ,
ਆ ਠੀਕ ਆ।
ਆ ਬੂਟਾ ਤੂੰ ਗੱਲ ਹੀ ਮੰਨਦਾ ਯਾਰ।
ਦੋ ਬਾਲਾਂ ਹੋਰ ਆਏ।
ਬਲਟਾ ਡੱਕੀ ਹੈ।
ਬੈਲਟ ਲਾ ਦੇ
ਇਹਦੇ ਨਾਲ ਖੇਡਣ ਲੱਗ ਗਏ ਨਾ।
ਉਹ ਫਿਰ ਮੈਂ ਟੂਰਨਾਮੈਂਟ ਸਾਡਾ ਖਰਾਬ ਹੋ ਜਾਂਦਾ, ਅਸੀਂ ਮੈਚ ਖੇਡਦੇ ਹੁੰਦੇ ਬਾਹਰ।
ਨਹੀਂ ਮਾਰ ਲਿਆ ਰਨ।
ਓ ਯਾਰ, ਕਿੱਥੇ ਚਲੇ ਗਏ?
ਦੋ ਆ।
ਤੂੰ ਸਿੰਗਲ ਤਾਂ ਕਰ।
ਸਹੀ।
ਤੂੰ ਤੇਈ ਹੋ ਗਏ
ਹਾਂ, ਮੈਂ ਸਕੋਰ ਗਿਣੀ ਜਾਂਦਾ, ਕੋਈ ਨੀ।
ਆ। ਨੋ ਲਾਲ ਹੀ ਠੀਕ ਆ।
ਚਾਰ ਹੀ ਹੋਈਆਂ ਇਹਦੀਆਂ।
ਚਾਰ ਹੀ ਹੋਈਆਂ ਹੋ ਜੇ ਦੋ ਪਈਆਂ।
ਫ੍ਰੀ ਹਿੱਟ ਤੇ ਆਇਆ ਮੈਂ।
ਤੂੰ ਨੋ ਉਹਦੇ ਨੋ ਆ, ਠੀਕ ਆ, ਕਰ ਲਈ ਸਿੰਗਲ ਹੀ ਕਰ ਲਈ ਜਾਏ।
ਕਰਤੀ ਨਾ ਨੋ, ਸਾਰੀ ਮਿਸ ਕਰਤੀ।
ਓਏ ਉਹਨੇ ਹੀ ਹਾਫ ਟਰੈਕ ਅੱਧੀ ਸੁੱਟਤੀ।
ਬਾਹਰ ਨਾ ਹੋਈ ਬਸ।
ਆ ਓਏ।
ਇੱਥੇ ਤਾਂ ਛੱਕਿਆਂ ਨਾਲ ਹੀ ਗੱਲ ਹੋਣੀ ਆ। ਅੱਗੇ ਬੂਟੇ ਉਹਨਾਂ ਨੇ ਮਾਰੇ, ਇੱਕ ਹੀ ਡੌਟ ਕਰਤੀ ਤੂੰ।
ਕਿੰਨੇ ਹੋ ਗਏ? ਤੇਈ ਛੇ।
ਛੇ ਬੋਲਾਂ।
ਤਾਂ ਮੈਨੂੰ ਹੈੱਡ ਚਾਹੀਦੀ ਆ,
ਕਰਾ ਦੇ, ਕਰਾ ਦੇ, ਕਰਾ ਦੇ, ਆ ਜਾਊਂਗਾ।
ਜਾ ਪੀ ਕੇ ਪੀ ਆਈ ਪਰ ਰੁਕ ਜਾ ਦੇ।
ਹੈੱਡ ਚਾਹੀਦੀ।
ਆ ਲੈ।
ਉਹ ਦੇਖ ਉਧਰ ਵੀ ਨੋ ਹੀ ਆ, ਦੇਖ ਉਧਰ।
ਓਏ ਫਰੀ ਹਟਾ।
ਉਹ ਪਰਵਿੰਦ ਦੇਖੋ, ਪਰਵਿੰਦ ਪਰਵਿੰਦ।
ਤੂੰ ਬੈਠਾ ਵਾ। ਉਨਤਾਲੀ ਸਕੋਰ ਚੌਥੀ ਦਿਖ ਰਹੇ।
ਤੈਨੂੰ ਨਹੀਂ ਆਇਆ।
ਵੀਰੇ
ਤਿੰਨ ਬਾਲਾਂ ਪਈਆਂ ਏ, ਹੈੱਡ ਦੀ ਕਰੀ।
ਜਲਦੀ ਜਾਓ ਵੀਰੇ। ਦਬਾ ਯਾਰ, ਤੂੰ ਦੌੜ ਮੰਗਾ ਯਾਰ।
ਓ ਵਾਹ ਤੇਰੀ।
ਨੋ ਪਈ ਆ ਹਜੇ।
ਹਾਂ ਹਾਂ, ਚਾਲੀ ਚਾਲੀ ਹੋ ਗਏ।
ਚਾਲੀ ਹੋ ਗਏ, ਤਿੰਨ ਹੀ ਹੋਈਆਂ ਬੋਲਾਂ।
ਅਰੇ ਬਾਹਰ ਨੂੰ ਸੈਨ ਹੋ ਗਈ। ਆ ਲੈ।
ਫ੍ਰੀ ਹੱਟਾ ਭੱਜ, ਫ੍ਰੀ ਹੱਟਾ ਸਾਲਾ। ਨੂਨ ਵਾਲੇ ਚੌਲ ਖਾ ਕੇ ਸਾਲਾ ਤੂੰ ਰਾਜੇ ਦਾ ਹੀ ਕੈਚ ਕਰੀ ਜਾਂਦਾ, ਰਾਜੇ ਦੇ ਘਰ ਦੇ ਚੌਲ ਖਾ ਕੇ।
ਨਾ ਨਾ, ਤੂੰ ਤਾਂ ਚਿੱਟੀ ਰੱਖ ਆਤਾ, ਪਰਮਾਤਮਾ ਦੀ ਮਿਹਰ ਆ ਆਪਣੇ ਤੇ। ਕਿੰਨੇ ਹੋ ਗਏ? ਇੱਕ ਬੈਟ ਆ ਗਈ।
ਅੜਤਾਲੀ ਅੜਤਾਲੀ ਹੋ ਗਏ ਓਏ, ਸੱਤ ਆ ਗਏ।
ਹਜੇ ਵੀ ਇੱਕ ਬਾਲ ਹੀ ਹੋਈ ਆ।
ਹੱਲ ਮੇਰਾ ਲੌੜਾ ਕਹਿ।
ਛੇ।
ਅੜਤਾਲੀ ਛੇ ਚੁਰੰਜਾ।
ਹੁਣ ਕੂਲ ਪੱਕੀ ਨੇ
ਉਹ ਪਹਿਲਾ ਵਾਲਾ ਸਕੋਰ ਹੋ ਗਿਆ ਰਾਜੇ।
ਆ ਕੀ ਬੈਠਾ।
ਕੂਲ ਪੱਕੀ ਨੇ ਇਹਨੂੰ ਕਿਹਾ ਮੈਂ, ਤੈਨੂੰ ਨਹੀਂ ਇਹਨੂੰ ਕਿਹਾ ਮੈਂ।
ਹੱਲ ਓ
ਧਿਆਨ ਰੱਖੀ ਬਾਲ ਦਾ ਹੋ ਦੇ।
ਉੱਤੇ ਟੱਪਾ ਰਿਹਾ ਯਾਰ
ਮੁੰਡਿਆ ਘੱਟ ਹੋਇਆ ਯਾਰ।
ਸੱਠ ਹੋ ਗਏ, ਉਹ ਸੱਠ ਹੋ ਗਏ।
ਤੂੰ ਛੱਡਦੇ ਆ ਤੇ ਮੁੱਢ ਛੱਡਦੇ। ਸੱਠ।
ਤਿੰਨ ਬਾਲ ਸੱਠ ਰਨ।
ਤਿੰਨ ਗੇਂਦਾਂ, ਤਿੰਨ ਬਾਲਾਂ ਸੱਠ, ਬਹੁਤ ਵਧੀਆ।
ਭੈਣ ਦਾ ਲੜਾ ਲੰਨ ਪਾਈ ਕੀ ਕਰੀ ਜਾਂਦਾ।
ਓਏ ਤੂੰ ਬਾਲਾ ਬੋਲਦਾ ਦੱਸ।
ਹੱਲ
ਸਹੀ ਆ।
ਛੇ।
ਹੈਲੋ ਓਏ,
ਸੱਠ ਹੋ ਗਏ।
ਸਟਾਰਟ ਹੋ ਗਏ, ਸਟਾਰਟ।
ਟੈਨਸ਼ਨ ਨਾ ਲੈ। ਕਿੰਨੇ ਹੋ ਗਏ? ਸਟਾਰਟ ਹੋ ਗਏ? ਸਟਾਰਟ ਫੇਰ ਸਟਾਰਟ। ਇਹ ਹੋ ਗਿਆ।